ਅੰਮ੍ਰਿਤਸਰ ਪੁਲਿਸ ਨੇ ਧਰਮਜੀਤ ਸਿੰਘ ਵਰ ਫਰਮਾਦੇ ਸੰਸਨੀ ਖੇਜ਼ ਕਤਲ ਮਾਮਲੇ ਦਾ ਪਰਦਾਫਾਸ਼ ਕਰਦੇ ਤੇ ਮੁਲਜ਼ਮਾਨੋ ਗ੍ਰਫਤਾਰ ਕੀਤਾ ਹੈ ਜਦੋਂ ਕਿ ਮੁੱਖ ਸਾਜ਼ਿਸ਼ਕਰਤਾ ਤੇ ਵਿਦੇਸ਼ੀ ਆਧਾਰਿਤ ਹਮਲਾਵਾਰਾਂ ਦੀ ਪਛਾਣ ਵੀ ਹੋ ਚੁੱਕੀ ਹੈ ਇਹ ਮਾਮਲਾ 26 ਸਤੰਬਰ 2025 ਨੂੰ ਸ਼ੇਰਟਾ ਵਿਖੇ ਵਾਪਰਿਆ ਸੀ ਜਿੱਥੇ ਅੱਧੀ ਰਾਤ ਦੇ ਸਮੇਂ ਮੋਟਰਸਾਈਕਲ ਤੇ ਸਵਾਰ ਤਿੰਨ ਅਣਪਛਾਤੇ ਵਿਅਕਤੀਆਂ ਨੇ ਧਰਮਜੀਤ ਸਿੰਘ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਿਸ ਤੇ ਪੁਲਿਸ ਵੱਲੋਂ ਥਾਣਾ ਸ਼ੇਰਟਾ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਆਫ ਪੁਲਿਸ ਵੱਲੋਂ ਵੀ ਉਹਦੀ ਡਾਇਰੈਕਸ਼ਨ ਉਹਨਾਂ ਦੀ ਨੂੰ ਪੂਰਾ ਤਰ੍ਹਾਂ ਫਾਲੋ ਕੀਤਾ ਜਾਂਦਾ ਸਾਰੇ ਜਿਹੜੇ ਪੁਰਾਣੇ ਸਾਡੇ ਸੈਂਸੇਸ਼ਨਲ ਜਾਂ ਹੀਨਸ ਕੇਸ ਕ੍ਰਾਈਮ ਦੇ ਹੋਏ ਆ ਉਹ ਸਾਰੇ ਸੋਲਵ ਕੀਤੇ ਗਏ ਆ ਔਰ ਵਿਦਨ ਰਿਕਾਰਡ ਟਾਈਮ 26 ਨਵੰਬਰ ਜਿਹੜਾ ਰਾਤ ਦੇ ਟਾਈਮ ਛਟਾ ਏਰੀਆ ਚ ਵੀ ਇੱਕ ਮਰਡਰ ਹੋਇਆ ਸੀ ਔਰ ਉਹਦੇ ਚ ਰਮਜੀਤ ਏਲੀਸਰ ਮਾ ਜਿਹੜੇ ਆ ਉਹਨਾਂ ਦਾ ਮਰਡਰ ਕੀਤਾ ਗਿਆ ਸੀਗਾ ਉਸ ਤੋਂ ਬਾਅਦ ਸਪੈਸ਼ਲ ਟੀਮਸ ਬਣਾਈਆਂ ਗਈਆਂ ਔਰ ਬਹੁਤ ਪ੍ਰੋਫੈਸ਼ਨਲ ਤੌਰ ਤੇ ਟੈਕਨੋਲੋਜੀਕਲੀ ਹਿਊਮਨ ਇੰਟੈਲੀਜੈਂਸ ਨੂੰ ਦੇਖਦੇ ਹੋਏ ਔਰ ਪ੍ਰੋਫੈਸ਼ਨਲ ਵੇਅ ਦਾ ਇਨਵੈਸਟੀਗੇਟ ਕਰਦੇ ਹੋਏ ਇਹ ਕੇਸ ਸੋਲਵ ਕੀਤਾ ਗਿਆ ਵਿਦਨ ਫਿਊ ਡੇਸ ਔਰ ਇਸ ਵਿੱਚ ਤਿੰਨ ਮੇਨ ਅਕਿਊਜ਼ ਜਿਹੜੇ ਇਨਵੋਲਡ ਸੀ ਕ੍ਰਾਈਮ ਚ ਫੜੇ ਗਏ ਆ ਟੋਟਲ 6 ਅਕਿਊਜ਼ਡ ਜਿਹੜੇ ਇਨਵੈਸਟੀਗੇਸ਼ਨ ਮੁਤਾਬਕ ਸਾਹਮਣੇ ਆਏ ਜਿਨ੍ਹਾਂ ਨੇ ਇਸ ਮਰਡਰ ਨੂੰ ਅੰਜਾਮ ਦਿੱਤਾ ਜਿਹੜੇ ਫੜੇ ਗਏ ਤਿੰਨ ਬੰਦੇ ਆ ਉਹ ਹੈਗਾ ਨਵਰਾਜ ਇਲੀਅਸ ਮੂਰ ਇਸ ਵਾਸ਼ ਰੋਡ ਛਾਟਾ ਅੰਮ੍ਰਿਤਸਰ ਦਾ ਹੀ ਐ ਦਰਵਿੰਦਰ ਬਿੱਲੀ ਇਹ ਵੀ ਉਸ ਏਰੀਆ ਦਾ ਸ਼ੁਭਦੀ ਪੀਲੀਅਸ ਸ਼ੁਭ ਇਹ ਵੀ ਸੁਬਾਸ਼ ਰੋਡ ਛਾਟਾ ਅੰਮ੍ਰਿਤਸਰ ਦਾ ਹੀ ਐ ਪਰਾਨੇ ਨਾਲ ਤੇ ਕੇਸ ਕੋਈ ਨਹੀਂ ਐ ਬਟ ਇਹਦੇ ਵਿੱਚ ਮੇਨ ਕਾਂਸਪੀਰੇਟਰ ਜਿਹੜਾ ਹੈ ਅੰਕੁਸ਼ ਐਲੀਅਸ ਬਾਮਨ ਉਹ ਉਸੇ ਏਰੀਆ ਦਾ ਰਹਿਣ ਵਾਲਾ ਐਸ ਵੇਲੇ ਆਸਟ੍ਰੇਲੀਆ 'ਚ ਹੈ ਉਹ ਜੋ ਇੰਡੀਕੇਸ਼ਨ ਸਾਡੇ ਕੋਲ ਹੈ ਉਹਦੇ ਕਹਿਣ ਤੇ ਇਹ ਸਾਰਾ ਕੰਮ ਕੀਤਾ ਗਿਆ ਜਿਹੜਾ ਦਿਲਵਿੰਦਰ ਬਿੱਲੀ ਤੇ ਸ਼ੁਭਦੀ ਪੈ ਇਹ ਲੋਕਲ ਗਰਾਊਂਡ ਲੈਵਲ ਤੇ ਸਾਰੇ ਮੇਨ ਕਨਸਪੀਰੇਟਰਸ ਬੱਚੋ ਸਾਹਮਣੇ ਆਏ ਨੇ ਜਿਹੜੇ ਕਿ ਅੰਕੁਸ਼ ਆਸਟ੍ਰੇਲੀਆ ਬੇਸ ਜਿਹੜਾ ਬੰਦਾ ਹੈ ਉਹਦੇ ਡਾਇਰੈਕਸ਼ਨ ਦੇ ਉੱਤੇ ਕੰਮ ਕਰ ਰਹੇ ਸੀ ਦਿਲਵਿੰਦਰ ਬਿੱਲੀ ਇੱਕ ਜਿਹਨੇ ਰੈਕੀ ਵਗੈਰਾ ਕੀਤੀ ਨਵਰਾਜ ਨੂਰ ਨਾਲ ਸੋ ਇਹ ਤਿੰਨ ਬੰਦੇ ਜਿਹੜੇ ਬੜੇ ਇੰਪੋਰਟੈਂਟ ਇਹਦੇ ਸਾਹਮਣੇ ਆਏ ਨੇ ਸ਼ੁਭਦੀਪ ਨੇ ਮੋਟਰਸਾਈਕਲ ਵਗੈਰਾ ਵੀ ਜਿਹੜਾ ਅਰੇਂਜ ਕੀਤਾ ਵੈਪਨਸ ਵੀ ਇਧਰ ਉਧਰ ਲੈ ਕੇ ਆਇਆ ਔਰ ਸਾਹਮਣੇ ਜਿਹੜੇ ਸ਼ੂਟਰਸ ਆਏ ਨੇ ਉਹ ਹੈਗੇ ਮਨਕਰਨ ਸैम ਤੇ ਜੋਬਨ ਸੋ ਬਹੁਤ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ ਬਟ ਮੈਂ ਬੜਾ ਮਤਲਬ ਇਸ ਗੱਲ ਬਾਰੇ ਆਪਣੀ ਟੀਮ ਤੇ ਨਾਨੂ ਸ਼ਾਬਾਸ਼ ਦਿਨਾ ਕਿ ਰਿਕਾਰਡ ਟਾਈਮ ਦੇ ਵਿੱਚ ਇੱਕ ਬਲਾਈਂਡ ਕੇਸ ਜਿਹੜਾ ਕਿ ਇੰਟਰ ਗੇਮ ਜਿਹਨੂੰ ਕਿਹਾ ਜਾ ਸਕਦਾ ਹੈ ਰਾਈਵਲਰੀ ਦਾ ਸੀ ਕਿਉਂਕਿ ਜਿਹੜਾ ਧਰਮਜੀਤ ਸੀਗਾ ਉਹਨਾਂ ਦੇ ਖਿਲਾਫ ਵੀ ਪਹਿਲਾਂ ਪੰਜ ਮੁਕਤਵੇ ਦਰ ਸੀਗੇ ਸੋ ਪੁਰਾਣੀ ਦੁਸ਼ਮਣੀ ਚੱਲ ਰਹੀ ਸੀਗੀ ਬਟ ਸਾਰਾ ਜਿਹੜੀ ਕਾਂਸਪੀਰੇਸੀ ਹੈ ਇਹਨੂੰ ਬਿਲਕੁਲ ਅਨਰਥ ਕੀਤਾ ਗਿਆ ਟੋਟਲੀ ਐਕਸਪੋਜ਼ ਕਰ ਦਿੱਤੀ ਗਈ ਹੈ ਔਰ ਬਹੁਤ ਜਲਦ ਜਿਹੜੇ ਬਾਕੀ ਤੇ ਨੇ ਅਕਿਊਜ਼ਡ ਹੈ ਅਲੋਂਗ ਵਿਦ ਵੈਪਨਸ ਉਹ ਵੀ ਸਾਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਫੜ ਲਾਂਗੇ। ਸੋ ਮੈਂ ਇਹਦੇ ਵਿੱਚ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਹਰਪਾਲ ਸਿੰਘ ਸਾਡੇ ਐਡੀਸੀਪੀ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਐਸਐਸਓ ਛਾਟਾ ਤੇ ਉਹਨਾਂ ਦੀ ਟੀਮ ਨੂੰ दिली ਮੁਬਾਰਕਬਾਦ ਦਿੰਦਾ ਐਂਡ ਅ ਸੂਟੇਬਲੀ ਅਸੀਂ ਰਿਵਾਰਡ ਵੀ ਕਰਾਂਗੇ ਕਿਉਂਕਿ ਬਹੁਤ ਇੱਕ ਅਹਿਮ ਕੇਸ ਸੀ ਔਰ ਇੱਕ ਉਹ ਅੰਡਰਡਿਟੈਕਟਡ ਕੇਸ ਸੀ ਸਾਡੇ ਮਿਸ਼ੈਡ ਦਾ ਜਿਹਨੂੰ ਕੁਝ ਦਿਨਾਂ ਦੇ ਵਿੱਚ ਹੀ ਬੜੀ ਪ੍ਰੋਫੈਸ਼ਨਲ ਵੇ ਨਾਲ ਇਹਨਾਂ ਨੇ ਜਿਹੜਾ ਉਹਨੂੰ ਸੋਲਵ ਕੀਤਾ